ਖੜੇ ਹਾਂ ਸਵਾਲੀ ਹੱਥ ਜੋੜ ਕੇ ਖੜੇ ਹਾਂ ਸਵਾਲੀ ਹੱਥ ਜੋੜ ਕੇ ਦਾਤਾ ਤੇਰੇ ਚਰਨਾਂ ਚ ਆਣ ਬੰਦਗੀ ਦੀ दात ਝੋਲੀ ਪਾ ਦਿਓ ਰੱਖਿਓ ਨੀ ਮਾਨਿਆਂ ਦਾ ਮਾਨ ਬੰਦਗੀ ਦੀ दात ਝੋਲੀ ਪਾ ਦਿਓ ਰੱਖਿਓ ਨੀ ਮਾਨਿਆਂ ਦਾ ਮਾਨ ਜਨਮ ਮਨੁੱਖਾ ਦੇ ਦਾਤਾ ਆ ਕਰੀਏ ਕਿ ਵੇ ਤਾਨਵਾਦ ਜੀ ਆਪਣੇ ਤੋਂ ਦੂਰੇ ਸਾਨੂੰ ਕਰੀਨਾ ਹਰ ਵੇਲੇ ਹੋ ਫਰਿਆਦ ਜੀ ਬੇਨਤੀ ਕਬੂਲੋ ਸੱਚੇ ਪਾਤਸ਼ਾਹ ਬੇਨਤੀ ਕਬੂਲੋ ਸਤੇ ਪਾਤਸ਼ਾਹ ਦਿਨਾਂ ਦੀਆਂ ਜਾਣੇ ਜਾਣੀ ਜਾਣ ਬੰਦਗੀ ਦੀ ਦਾਤ ਛੋੜੀ ਪਾ ਦਿਓ ਗੀ ਦੀ ਦਾ ਚੋਲੀ ਪਾ ਦਿਓ ਰੱਖਿਆ ਨੀ ਮਾਣਿਆਂ ਦਾ ਮਾਨ ਮਾਇਆ ਦੇ ਬੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ ਮਨ ਸਦਾ ਪਾਪਾਂ ਵਾਲੇ ਦੌੜਦਾ ਕੱਸ ਦਿਓਏ ਸਦੀ ਲਗਾਮ ਨੂੰ ਮਾਨਣੇ ਜਿੰਦਗੀ ਦੀ ਰਾਤ ਝੋਲੀ ਪਾ ਦਿਓ ਰੱਖਿਆਂ ਨੀ ਮਾਣਿਆਂ ਦਾ ਮਾਣ ਬੰਦਗੀ ਦੀ ਰਾਤ ਝੋਲੀ ਪਾ ਦਿਓ ਰੱਖਿਆਂ ਨੀ ਮਾਣਿਆਂ ਦਾ ਮਾਣ ਵਰੀ ਦੇ ਬਗਾਨਾ ਕੋਈ ਜਿਸੇ ਨਾ ਜਿਦੋਂ ਇਹ ਵੇਲੇ ਕੋ ਹੱਥ ਜੋੜੀਏ ਤੇਰੇ ਬਾਣੇ ਵਿੱਚ ਸੱਚੇ ਪਾਤਸ਼ਾਹ ਪੜਾ ਸਰਬਤ ਵਾਲਾ ਲੋੜੀਏ ਬੰਦਗੀ ਦੀਦਾਰ ਤੇ ਝੋਲੀ ਪਾ ਦਿਓ ਰੱਖਿਓ ਨੀ ਮਾਨਿਆਂ ਦਾ ਮਾਨ ਬੰਦਗੀ ਦੀਦਾਰ ਤੇ ਝੋਲੀ ਪਾ ਦਿਓ ਰੱਖਿਓ ਨੀ ਮਾਨਿਆਂ ਦਾ ਮਾਨ ਸ਼ਰਨ ਪਿਆ ਦੀ लाज ਰੱਖਣੀ ਸਰਬਤਲਾ ਸਮਰੱਥ ਜੀ ਨੂਰਪੁਰੀ ਬੇਨਤੀ ਗੁਜਾਰਦਾ ਰੱਖੋ ਸਾਡੇ ਸਿਰ ਉੱਤੇ ਹੱਥ ਜੀ ਨੂਰ ਪੁਰੀ ਬੇਨ ਤੀ ਗੁਜਾਰਦਾ ਰੱਖੋ ਜਾਗੂ ਲੈਰ ਸਿਰ ਹੱਥ ਜੀ ਪੱਕਿਆ ਮੈਂ ਕੋ ਤੇਰਾ ਆਸਰਾ ਕੋ ਤੇ ਬਲਾਉ ਹੈ ਕੋ ਤੇਰਾ ਆਸਰਾ ਵੇਖਿਆ ਮੈਂ ਸਾਰਾ ਜੱਗ ਛਾਣ ਬੰਦਗੀ ਦੀ ਦਾਤ ਝੋਲੀ ਪਾ ਦਿਓ ਰੱਖਿਓ ਨੀ ਮਾਣਿਆ ਦਮਾਣ ਬੰਦਗੀ ਦੀ ਦਾਤ ਝੋਲੀ ਪਾ ਦਿਓ ਰੱਖ